ਤਾਂ ਮਿੱਤਰੋ, 3,80,000 ਕਿਊਸਕ ਪਾਣੀ ਹਜੇ ਵੀ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਹੈ। ਤਾਂ ਮਿੱਤਰੋ, ਅੱਜ ਦੀ ਇਹ ਤਾਜ਼ਾ ਰਿਪੋਰਟ ਆ। ਲਗਭਗ ਮੈਂ ਅੱਜ 2 ਵਜੇ ਹਰੀਕੇ ਪੱਤਣ ਪਹੁੰਚਿਆ ਸੀ ਤੇ ਉਸ ਸਮੇਂ ਦੀਆਂ ਤਸਵੀਰਾਂ ਨੇ। ਹਰੀਕੇ ਪੱਤਣ ਜਾਣ ਦਾ ਕਾਰਨ ਇਹ ਸੀ ਵੀ ਮੈਂ ਇਹ ਜਾਣਨਾ ਚਾਹੁੰਦਾ ਸੀਗਾ ਸੱਚੀ ਤੌਰ ਤੇ ਵੀ ਆਖਰਕਾਰ ਜਿਹੜੀਆਂ ਇੰਦਰਾ ਗਾਂਧੀ ਨਹਿਰ ਆ ਤੇ ਆਪਣੀ ਸਰਹਿੰਦ ਫੀਡਰ ਆ, ਇਹਨਾਂ ਦੇ ਵਿੱਚ ਪਾਣੀ ਜ਼ਿਆਦਾ ਕਿਉਂ ਨਹੀਂ ਛੱਡ ਰਹੇ? ਤਾਂ ਮੈਂ ਆਖਿਆ ਵੀ ਕੋਈ ਤਾਂ ਕਾਰਨ ਹੋਊਗਾ, ਐਡੇ ਤਾਂ ਲੋਕ ਪਾਗਲ ਨਹੀਂ, ਐਡੀ ਸਰਕਾਰ ਵੀ ਨਹੀਂ ਪਾਗਲ, ਹੈ ਨਾ, ਵੀ ਅੱਗੇ ਫਿਰੋਜ਼ਪੁਰ ਏਰੀਆ, ਪਾਕਿਸਤਾਨ ਏਰੀਆ ਡੁੱਬੀ ਜਾਓ ਤੇ ਜਿਹੜੀਆਂ ਨਹਿਰਾਂ ਉਹ ਖਾਲੀ ਕਰੀ ਜਾਓ। ਤਾਂ ਮੈਂ ਇਸ ਚੱਕਰ ਦੇ ਵਿੱਚ ਬਾਈ ਜੀ ਉੱਥੋਂ ਦੇ ਮੁੱਖ ਅਫਸਰ ਨੂੰ ਜਾ ਕੇ ਮਿਲਿਆ ਖੁਦ, ਤੇ ਉਹਨਾਂ ਨੇ ਜਿਹੜੇ ਕਾਰਨ ਦੱਸੇ, ਤਾਂ ਮਿੱਤਰੋ, ਪਹਿਲਾ ਕਾਰਨ ਉਹਨਾਂ ਨੇ ਇਹ ਦੱਸਿਆ ਵੀ ਇਹ ਜਿਹੜੇ ਪਾਣੀ ਦੇ ਵਿੱਚ ਚੀਪ ਬਹੁਤ ਜ਼ਿਆਦਾ ਆਉਂਦੀ, ਮਿੱਟੀ ਬਹੁਤ ਜ਼ਿਆਦਾ ਆਉਂਦੀ, ਦਰਖਤ ਯਾਨੀ ਕਿ ਲੱਕੜ ਬਹੁਤ ਜ਼ਿਆਦਾ ਆਉਂਦੀ, ਕੇਲੀਆਂ ਬਹੁਤ ਜ਼ਿਆਦਾ ਆਉਂਦੀਆਂ, ਜਿਹਦੇ ਕਾਰਨ ਨਹਿਰਾਂ ਦੇ ਵਿੱਚ 5-5, 6-6 ਫੁੱਟ ਰੇਤਾ ਤੇ ਮਿੱਟੀ ਚੜ੍ਹ ਜਾਂਦੀ ਹੈ, ਹੈ ਨਾ। ਤੇ ਜੇ ਮਿੱਟੀ ਚੜ੍ਹ ਗਈ ਤਾਂ ਲਗਭਗ ਉਹਨਾਂ ਨੂੰ ਖਾਲਣ ਵਾਸਤੇ ਨਹਿਰਾਂ ਨੂੰ ਬੰਦ ਕਰਨਾ ਪਊਗਾ। ਤੇ ਅੱਜ ਦੇ ਸਮੇਂ ਦੇ ਹਾਲਾਤ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਰਾਜਸਥਾਨ ਨੂੰ ਵੀ ਪਾਣੀ ਚਾਹੀਦਾ ਤੇ ਪੰਜਾਬ ਨੂੰ ਪਾਣੀ ਨਹਿਰ ਦਾ ਚਾਹੀਦਾ ਹੀ ਚਾਹੀਦਾ। ਕਹਿੰਦੇ ਆ ਵੀ ਲਗਭਗ 2 ਤੋਂ ਲੈ ਕੇ 4 ਤੋਂ 5 ਮਹੀਨਿਆਂ ਦਾ ਵੀ ਸਫ਼ਰ ਲੱਗ ਜਾਂਦਾ ਕਈ ਵਾਰਾਂ ਨਹਿਰ ਨੂੰ ਖਾਲਣ ਦੇ ਵਿੱਚ। ਤੇ ਇਹ ਜਿਹੜੀ ਰੇਤਾ ਜੇ ਲਗਭਗ ਅਸੀਂ ਜੇ ਜ਼ਿਆਦਾ ਪਾਣੀ ਛੱਡਦੇ ਹਾਂ ਤੇ ਨਹਿਰ ਦੇ ਵਿੱਚ ਯਾਨੀ ਕਿ ਮਿੱਟੀ ਜਾਊਗੀ ਤੇ ਨੁਕਸਾਨ ਕਰੇਗੀ। ਦੂਜਾ ਕਾਰਨ ਉਹਨਾਂ ਨੇ ਇਹ ਦੱਸਿਆ ਵੀ ਜਿਹੜਾ ਪਾਣੀ ਦਾ ਪੌਂਡ ਆ ਨਾ, ਪਾਣੀ ਦਾ ਪੌਂਡ ਨੀਵਾਂ ਰਹਿ ਗਿਆ। ਅਸੀਂ ਹੁਣ ਕੀ ਕੀਤਾ ਵੀ ਕੁਝ ਗੇਟ ਕਹਿੰਦਾ ਅਸੀਂ ਬੰਦ ਕਰਕੇ ਇੱਧਰ ਪਾਣੀ ਛੱਡ ਰਹੇ ਹਾਂ। ਲਗਭਗ ਇਹਨਾਂ ਨਹਿਰਾਂ ਦੀ ਜਿਹੜੀ ਕਪੈਸਿਟੀ ਆ ਉਹ 30 ਤੋਂ ਲੈ ਕੇ 40 ਹਜ਼ਾਰ ਕਿਊਸਕ ਪਾਣੀ ਕੱਢਣ ਦੀ ਆ। ਪਿੱਛੋਂ 3,80,000 ਕਿਊਸਕ ਪਾਣੀ ਆ ਰਿਹਾ। ਤਾਂ ਲਗਭਗ ਮੈਂ ਆਖਿਆ ਵੀ ਹੁਣ ਤੁਸੀਂ ਕਿੰਨਾ ਛੱਡਿਆ? ਉਹ ਕਹਿੰਦੇ ਵੀ ਇੰਦਰਾ ਗਾਂਧੀ ਦੇ ਵਿੱਚ 12,000 ਕਿਊਸਕ ਪਾਣੀ ਛੱਡਿਆ ਤੇ ਜਿਹੜੀ ਸਰਹਿੰਦ ਫੀਡਰ ਆ ਜਿਹੜੀ ਨਾਲ ਦੀ, ਇਹਦੇ ਵਿੱਚ 5 ਤੋਂ ਲੈ ਕੇ 7,000 ਕਿਊਸਕ ਪਾਣੀ। ਆਹ ਦੇਖੋ ਜੀ, ਪ੍ਰੋਪਰ ਗੇਟ ਚੱਕੇ ਹੋਏ ਆ। ਹੁਣ ਇਹਦੇ 'ਚ ਤਾਂ ਪਾਣੀ ਉਹਨਾਂ ਨੇ ਆਪਦੇ ਵੱਲੋਂ ਫੁੱਲ ਹੀ ਛੱਡਿਆ। ਮੈਂ ਤੁਹਾਨੂੰ ਇਸ ਦਾ ਪੌਂਡ ਦਿਖਾ ਦਿੰਦਾ। ਤਾਂ ਮਿੱਤਰੋ, ਉਹ ਦੇਖੋ ਜੀ, ਗੇਟ ਬੰਦ ਕਰਕੇ ਇੱਧਰ ਪਾਣੀ ਕੱਢਿਆ ਜਾ ਰਿਹਾ। ਉਹ ਜਿਹੜੇ ਗੇਟ ਨੀਵੇਂ ਆ ਬਹੁਤ, ਆਹ ਦੇਖੋ ਜੀ, ਪਾਣੀ ਦਾ ਲੈਵਲ ਕਿੰਨਾ ਨੀਵਾਂ ਹੋ ਗਿਆ ਤੇ ਪੌਂਡ ਨੀਵੇਂ ਆ, ਤੇ ਇਸ ਕਰਕੇ ਜਿੰਨਾ ਯਾਨੀ ਕਿ ਪਾਣੀ ਓਨਾ ਹੀ ਨਹੀਂ ਇਹਨਾਂ ਨੇ ਛੱਡਣਾ, ਇਹਨਾਂ ਨੇ ਕੋਈ ਵੱਧ ਥੋੜ੍ਹੀ ਛੱਡ ਦੇਣਾ, ਹੈ ਨਾ। ਤੁਸੀਂ ਦੇਖ ਸਕਦੇ ਜੇ ਤੇ ਯਾਨੀ ਕਿ ਉਹਨਾਂ ਨੇ ਪ੍ਰੋਪਰ ਹੀ ਛੱਡਿਆ ਹੋਇਆ ਤੇ ਪੌਂਡ ਯਾਨੀ ਕਿ ਪਾਣੀ ਦਾ ਲੈਵਲ ਸਤਰ ਜਿਹੜਾ ਕਿ ਬਹੁਤ ਨੀਚੇ ਆ। ਤੇ ਇੱਧਰ ਸਤਲੁਜ ਦੇ ਸਾਹਮਣੇ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਇੱਧਰ ਯਾਨੀ ਕਿ ਇਹਨਾਂ ਨੇ ਉਰਲੇ ਜਿਹੜੇ ਗੇਟ ਰੱਖੇ ਹੋਏ ਆ ਤੇ ਪਰਾਂ ਬਿਆਸ ਦਰਿਆ ਦੇ ਸਾਹਮਣੇ ਵਾਲੇ ਗੇਟ ਹੀ ਸਾਰੇ ਛੱਡੇ ਹੋਏ ਆ, ਤਾਂ ਜੋ ਇੱਧਰ ਨਹਿਰਾਂ ਨਹੀਂ ਪਾਣੀ ਛੱਡਿਆ ਜਾਵੇ। ਤੀਜਾ ਕਾਰਨ ਉਹ ਇਹ ਕਹਿੰਦੇ ਆ ਵੀ ਬਾਈ ਜੀ, ਪਿੰਡਾਂ ਦੇ ਲੋਕ ਕੋਈ ਵਾਰੀ ਨਹੀਂ ਲਾਉਂਦਾ, ਨਹਿਰਾਂ ਤਾਂ ਯਾਨੀ ਕਿ ਭਰੀਆਂ ਪਈਆਂ ਨੇ ਤੇ ਉੱਥੇ ਟੁੱਟਣ ਦਾ ਖਤਰਾ। ਹੁਣ ਆਪਾਂ ਨੂੰ ਪਾਣੀ ਦੀ ਤਾਂ ਲੋੜ ਹੀ ਨਹੀਂ, ਆਪਣੇ ਤਾਂ ਤਕਰੀਬਨ ਏਰੀਏ ਫਰੀਦਕੋਟ, ਮੁਕਤਸਰ ਸਾਰੇ ਪਾਣੀ ਗੋਡੇ ਗੋਡੇ ਖੜ੍ਹਾ। ਤਾਂ ਇਸ ਕਰਕੇ ਮਿੱਤਰੋ ਵੀ ਤੁਹਾਡਾ ਨੁਕਸਾਨ ਨਾ ਹੋਵੇ, ਜੇਕਰ ਅਸੀਂ ਪਾਣੀ ਛੱਡਤਾ, ਇੰਦਰਾ ਗਾਂਧੀ ਨਹਿਰ ਟੁੱਟ ਗਈ ਤੇ ਉਹ ਬੰਨ੍ਹੀ ਨਹੀਂ ਜਾਣੀ। ਹੜ੍ਹ ਆਏ ਆ, ਸਾਡੇ ਤੋਂ ਇੱਥੋਂ ਪਾਣੀ ਬੰਦ ਨਹੀਂ ਹੋਣਾ, ਇਸ ਕਰਕੇ ਪਿੰਡਾਂ ਦਾ ਨੁਕਸਾਨ ਹੋਊਗਾ। ਤੇ ਇਹ ਕਾਰਨ ਸੀ, ਇਹ ਤਾਜ਼ਾ ਹਾਲਾਤ ਸੀ। ਬਾਕੀ ਮਿੱਤਰੋ, ਤੁਸੀਂ ਕਮੈਂਟ ਕਰਕੇ ਦੱਸ ਦਿਓ।